ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਉਹ ਲੈ ਕੇ ਆਪਾਂ ਜਿਵੇਂ ਕਿ ਦੇਖੋ ਤੁਹਾਨੂੰ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਜਿਹੜੀ ਆਪਾਂ ਸਲਵਾਰ ਕਟਿੰਗ ਦੀ ਵੀਡੀਓ ਪਾਈ ਸੀ, ਤੇ ਅੱਜ ਆਪਾਂ ਤੁਹਾਨੂੰ ਉਸੇ ਸਲਵਾਰ ਦੀ ਸਿਲਾਈ ਕਰਨ ਦਾ ਤਰੀਕਾ ਦੱਸਾਂਗੇ। ਉਹਦਾ ਦੇਖੋ ਜਿਹੜਾ ਰਾਉਂਡ ਆਪਾਂ ਨੇਫਾ ਮੋੜਨਾ ਗਾ ਸਾਰਾ, ਤੇ ਉਹਦੇ ਬਾਰੇ ਦੱਸਾਂਗੇ, ਤੇ ਮੂਰੀਆਂ ਦੇ ਨੀਚੇ ਆਪਾਂ ਤੁਹਾਨੂੰ ਬੁਕਰਮ ਜੜਨ ਦਾ ਵੀ ਤਰੀਕਾ ਨਾਲ ਨਾਲ ਦੱਸਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਚੈਨਲ ਤੇ ਜੇਕਰ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ। ਜਿਹੜੀ ਇਹ ਵੀਡੀਓ ਬਹੁਤ ਹੀ ਖਾਸ ਹੈ ਕਿ ਆਪਾਂ ਤੁਹਾਡੇ ਲਈ ਲੈ ਕੇ ਆਏਗੇ। ਆਪਾਂ ਦੇਖੋ ਸਿਲਾਈ ਕੋਰਸ ਦੇ ਵਿੱਚ ਹਰ ਰੋਜ਼ ਡੇਲੀ ਅਪਲੋਡ ਜਿਹੜੀ ਤੁਹਾਡੇ ਲਈ ਵੀਡੀਓ ਅਪਲੋਡ ਕਰਦੇ ਆਂਗੇ, ਤੇ ਹਰ ਰੋਜ਼ ਤੁਹਾਡੇ ਲਈ ਨਵੀਂ ਤੋਂ ਨਵੀਂ ਵੀਡੀਓ ਦੇਖੋ ਲੈ ਕੇ ਆਇਆ ਕਰਾਂਗੇ। ਹਰ ਇੱਕ ਚੀਜ਼ ਤੁਹਾਨੂੰ ਇਹਦੇ ਵਿੱਚ ਦੱਸਿਆ ਕਰਾਂਗੇ ਵੀ ਕਿਹੜੀ ਚੀਜ਼ ਕਿਸ ਤਰੀਕੇ ਨਾਲ ਕਟਾਈ ਕਰਨੀ ਤੇ ਕਿਸ ਤਰੀਕੇ ਨਾਲ ਆਪਾਂ ਉਹਦੀ ਜੜਾਈ ਕਰਨੀ ਹੈ। ਜਿਹੜੇ ਆਪਾਂ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਸਾਰੀ ਸਿਲਾਈ ਕੋਰਸ ਦੀ ਦੇਖੋ ਆਪਾਂ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਤੁਹਾਨੂੰ ਸਾਰਾ ਸਿਲਾਈ ਕੋਰਸ ਸਾਡਾ ਫ੍ਰੀ ਘਰੇ ਬੈਠੇ ਨੂੰ ਸਿਖਾਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਸਿਲਾਈ ਕਰਨ ਦਾ ਤਰੀਕਾ ਹੈਗਾ ਉਹ ਕਿਸ ਤਰੀਕੇ ਨਾਲ ਆਪਾਂ ਇਹਦੀ ਸਿਲਾਈ ਜਿਹੜੀ ਕਰ ਸਕਦੇ ਹਾਂ। ਹੁਣ ਦੇਖੋ ਆਪਾਂ ਇਹ ਸਲਵਾਰ ਜਿਹੜੀ ਸਿਲਾਈ ਕਰਨ ਦਾ ਤਰੀਕਾ ਦੱਸਦੇ। ਸਭ ਤੋਂ ਪਹਿਲਾਂ ਦੇਖੋ ਆਪਾਂ ਕੀ ਕਰਾਂਗੇ, ਇਹਨਾਂ ਦੀਆਂ ਜਿਹੜੀਆਂ ਝੋਲੀਆਂ ਨੇ, ਸਲਵਾਰ ਦੀਆਂ ਝੋਲੀਆਂ ਨੇ, ਉਹਨਾਂ ਨੂੰ ਆਪਾਂ ਜੁਆਇੰਟ ਕਰਾਂਗੇ ਇਸ ਤਰ੍ਹਾਂ। ਉੱਪਰੋਂ ਆਪਾਂ 2-2 ਇੰਚ ਛੱਡਾਂਗੇ, ਜਿਹੜਾ ਆਪਾਂ ਨੇਫਾ ਜਿਹੜਾ ਉੱਪਰ ਤੋਂ ਦੇਖੋ ਫੋਲਡ ਕਰਨਾਗਾ। ਸਭ ਤੋਂ ਪਹਿਲਾਂ ਦੇਖੋ ਆਪਾਂ ਇਹਨੂੰ ਇਹਦੇ ਉੱਪਰ ਸਿਲਾਈ ਲਗਾਵਾਂਗੇ ਇਸ ਤਰ੍ਹਾਂ, ਨੀਚੇ ਤੋਂ ਉੱਪਰ ਨੂੰ ਸਿਲਾਈ ਲਗਾਵਾਂਗੇ ਆਪਾਂ। ਉਸੇ ਤਰ੍ਹਾਂ ਹੀ ਦੇਖੋ ਆਪਾਂ ਦੂਸਰੀ ਝੋਲੀ ਦੇ ਉੱਪਰ ਸਿਲਾਈ ਲਗਾਵਾਂਗੇ। ਉਸ ਤਰੀਕੇ ਨਾਲ ਦੇਖੋ ਆਪਾਂ ਦੂਸਰੀ ਝੋਲੀ ਦੇ ਉੱਪਰ ਵੀ ਸਿਉਣ ਲਗਾਵਾਂਗੇ, ਨੀਚੇ ਤੋਂ ਉੱਪਰ ਨੂੰ ਸਿਲਾਈ ਲਗਾਵਾਂਗੇ ਆਪਾਂ ਇਸ ਤਰ੍ਹਾਂ। ਆਪਾਂ ਦੇਖੋ ਉੱਪਰ ਨੂੰ ਸਿਲਾਈ ਲਗਾਵਾਂਗੇ। ਆਪਾਂ ਉੱਪਰ ਜਾ ਕੇ 2 ਇੰਚ ਦੇਖੋ ਆਪਾਂ ਇਹਦਾ ਮਾਰਜਨ ਜਿਹੜਾ ਉੱਪਰੋਂ ਛੱਡ ਲਿਆ ਇਸ ਤਰੀਕੇ ਦੇ ਨਾਲ। ਉਸ ਤੋਂ ਬਾਅਦ ਦੇਖੋ ਆਪਾਂ ਇਹਨਾਂ ਕੁੰਦਿਆਂ ਨੂੰ ਇਸ ਤਰ੍ਹਾਂ ਕਰ ਲਾਂਗੇ। ਆਪਾਂ ਇਹਦੀ ਝੋਲੀ ਜਿਹੜੀ ਸਿਉਣਾ ਨੂੰ ਦੱਬਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ, ਇਹਨੂੰ ਆਪਾਂ ਫੋਲਡ ਕਰਕੇ ਇਸ ਤਰ੍ਹਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਹੁਣ ਜਿਹੜੀ ਜਿੱਥੋਂ ਆਪਾਂ ਚਿੜੀ ਬਣਾਉਣੀ, ਦੇਖੋ ਇੱਥੋਂ ਆਪਾਂ ਇਸ ਨੂੰ ਇਸ ਤਰ੍ਹਾਂ ਕਰਾਂਗੇ, ਇਹਨੂੰ ਆਪਾਂ ਇਸ ਤਰ੍ਹਾਂ ਰੇਬ ਮੋੜਾਂਗੇ ਤੇ ਦੂਸਰੀ ਸਾਈਡ ਤੋਂ ਵੀ ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਰੇਬ ਮੋੜਾਂਗੇ। ਇਹਦੇ ਉੱਪਰ ਆਪਾਂ ਇਸ ਤਰੀਕੇ ਨਾਲ ਜਿਹੜੀ ਸਿਲਾਈ ਲਗਾਵਾਂਗੇ ਪਹਿਲਾਂ। ਉਸੇ ਤਰੀਕੇ ਨਾਲ ਦੇਖੋ ਆਪਾਂ ਦੂਸਰੀ ਸਾਈਡ ਤੋਂ ਵੀ ਇਹਨੂੰ ਇਸ ਤਰ੍ਹਾਂ ਰੇਬ ਬਿਲਕੁਲ ਇਸ ਤਰ੍ਹਾਂ ਫੋਲਡ ਕਰ ਲਾਂਗੇ।
ਇਸੇ ਤਰ੍ਹਾਂ ਹੀ ਦੇਖੋ, ਆਪਾਂ ਦੂਸਰੀ ਜਿਹੜੀ ਝੋਲੀ ਹੈਗੀ, ਉਹਦੇ ਉੱਪਰ ਵੀ ਆਪਾਂ ਸਿਲਾਈ ਲਗਾਵਾਂਗੇ। ਨੀਚੇ ਤੋਂ ਦੱਬ ਕੇ ਲੈ ਕੇ ਆਵਾਂਗੇ ਸਿਲਾਈ ਨੂੰ, ਫਿਰ ਉੱਪਰ ਆਪਾਂ ਜਿਹੜੀ ਉੱਪਰਲੇ ਪਾਸੇ ਚਿੜੀ ਬਣਾਉਣੀ ਹੈ। ਇਹ ਚਿੜੀ ਆਪਣੇ ਸਿੰਪਲ ਸਲਵਾਰ ਦੇ ਦੋਨੇ ਸਾਈਡਾਂ ਤੇ ਹੀ ਬਣੂਗੀ, ਇਹ ਇੱਕ ਸਾਈਡ ਤੇ ਨਹੀਂ ਬਣਦੀ, ਕਿਉਂਕਿ ਇਹਦਾ ਪਾਸਾ ਆਪਾਂ ਬਦਲ ਕੇ ਵੀ ਪਾ ਸਕਦੇ ਹਾਂ। ਇਸ ਤਰ੍ਹਾਂ। ਹੁਣ ਆਪਾਂ ਦੇਖੋ, ਇਹਦੇ ਨੀਚੇ ਤੋਂ ਉੱਪਰ ਨੂੰ ਜਿਹੜੇ ਆਪਾਂ ਪੌਂਚੇ ਜੜਾਈ ਕਰਾਂਗੇ ਇਹਦੇ ਨਾਲ, ਇਹ ਵੀ ਆਪਾਂ ਨੀਚੇ ਤੋਂ ਉੱਪਰ ਨੂੰ ਜੜਾਈ ਕਰਨੀ, ਨਾ ਕਿ ਉੱਪਰੋਂ ਨੀਚੇ ਨੂੰ। ਇਸ ਤਰ੍ਹਾਂ ਦੇਖੋ, ਆਪਾਂ ਇਹਦੀ ਜੜਾਈ ਕਰਾਂਗੇ। ਹਮੇਸ਼ਾ ਜਦੋਂ ਵੀ ਸਲਵਾਰ ਦੀ ਜੜਾਈ ਕਰਨੀ ਹੈ, ਉਹ ਨੀਚੇ ਤੋਂ ਉੱਪਰ ਨੂੰ ਸਿਲਾਈ ਕਰਨੀ ਹੈ। ਤੁਸੀਂ ਦੇਖ ਸਕਦੇ ਹੋ, ਮੈਂ ਨੀਚੇ ਤੋਂ ਉੱਪਰ ਨੂੰ ਜਿਹੜੀ ਸਲਵਾਰ ਦੇ ਇੱਕ ਗੋਡੇ ਦੇ ਉੱਪਰ ਸਿਲਾਈ ਲਗਾਈ ਹੈ ਇੱਕ ਕੁੰਦੇ ਦੇ ਨਾਲ। ਹੁਣ ਇਹਦੇ ਨਾਲ ਆਪਾਂ ਇੱਕ ਦੂਸਰਾ ਕੁੰਦਾ ਜਿਹੜਾ ਜੁਆਇੰਟ ਕਰਾਂਗੇ। ਦੂਸਰੀ ਸਾਈਡ ਵਾਲੇ ਦੋਨੇ ਕੁੰਦੇ ਆਪਾਂ ਚੱਕ ਲਏ, ਇੱਕ ਕੁੰਦੇ ਨੂੰ ਆਪਾਂ ਇਹਦੇ ਨਾਲ ਜੁਆਇੰਟ ਕਰਾਂਗੇ, ਜਿਹੜਾ ਆਪਣਾ ਇਹ ਗੋਡਾ ਗਾ। ਇਸ ਤਰ੍ਹਾਂ ਇਹਦੇ ਉੱਪਰ ਵੀ ਆਪਾਂ ਦੇਖੋ ਉੱਪਰ ਤੱਕ ਸਿਲਾਈ ਲਗਾਵਾਂਗੇ। ਇਹ ਪੌਂਚੇ ਨੂੰ ਵੀ ਆਪਾਂ ਨੀਚੇ ਤੋਂ ਉੱਪਰ ਨੂੰ ਹੀ ਜੜਾਈ ਕਰਾਂਗੇ ਇਸ ਤਰ੍ਹਾਂ।
ਹੁਣ ਇਹਦੇ ਨਾਲ ਆਪਾਂ ਦੂਸਰੇ ਕੁੰਦੇ ਦੀ ਜੜਾਈ ਕਰਾਂਗੇ। ਦੇਖੋ, ਇਹ ਸਲਵਾਰ ਆਪਣੀ ਉੱਪਰ ਤੋਂ ਜਿਹੜੀ ਕੰਪਲੀਟ ਕਰੀ ਆਪਾਂ ਸਾਰੀ ਜੜਾਈ ਕਰਕੇ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਨੇਫਾ ਮੋੜਨ ਦਾ ਤਰੀਕਾ। ਹੁਣ ਆਪਾਂ ਦੇਖੋ ਇਹਦਾ ਨੇਫਾ ਭੰਨਣਾਗਾ, ਜਿਹੜਾ ਆਪਾਂ ਨੇਫਾ ਬਣਾਉਣਾ ਇਹਦਾ, ਉਹ ਆਪਾਂ ਤੁਹਾਨੂੰ ਦੱਸਦੇ ਆਂ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ, ਜਿਹੜੀ ਇਹ ਆਪਾਂ ਉੱਪਰੋਂ ਚਿੜੀ ਦੇਖੋ ਇਸ ਤਰ੍ਹਾਂ ਬਣਾਈ ਹੈ, ਇਹਨੂੰ ਆਪਾਂ ਦੇਖੋ ਕੱਪੜੇ ਨੂੰ ਇਧਰੋਂ ਵੀ ਫੋਲਡ ਕਰ ਲਾਂਗੇ ਤੇ ਆਪਣੀ ਦੂਸਰੀ ਸਾਈਡ ਤੋਂ ਵੀ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ ਦੋਨੇ ਸਾਈਡਾਂ ਤੋਂ। ਹੁਣ ਇਹਦੇ ਉੱਪਰ ਆਪਾਂ ਕੀ ਕਰਨਾ, ਦੋਨੇ ਸਾਈਡਾਂ ਤੋਂ ਦੇਖੋ ਇਧਰੋਂ ਵੀ ਥੋੜਾ ਜਿਹਾ ਕੱਪੜਾ ਮੋੜ ਕੇ ਆਪਾਂ ਇਸ ਤਰੀਕੇ ਨਾਲ ਰੱਖ ਲਿਆ ਤੇ ਆਪਣਾ ਦੂਸਰੀ ਸਾਈਡ ਤੋਂ ਵੀ ਇਸ ਤਰੀਕੇ ਨਾਲ ਆਪਾਂ ਜਿਹੜਾ ਕੱਪੜਾ ਇਹ ਫੋਲਡ ਕਰਕੇ ਹੁਣ ਇਹਨਾਂ ਦੋਨਾਂ ਦੇ ਉੱਪਰ ਆਪਾਂ ਇਕੱਠੀ ਸਿਲਾਈ ਲਗਾਵਾਂਗੇ ਇਸ ਤਰ੍ਹਾਂ। ਹੁਣ ਤੁਸੀਂ ਇਹ 2-2 ਇੰਚ ਕੱਪੜਾ ਇਸ ਤਰ੍ਹਾਂ ਲੈ ਕੇ ਇਹਦੇ ਵਿੱਚੋਂ 2-2 ਸੂਤ, 3-3 ਸੂਤ ਜਿਹੜਾ ਆਪਾਂ ਕੱਪੜਾ ਵਿੱਚ ਫੋਲਡ ਕਰਕੇ ਸਾਰੇ ਦੇਖੋ ਨੇਫੇ ਦੇ ਉੱਪਰ ਆਪਾਂ ਸਿਲਾਈ ਇਸ ਤਰੀਕੇ ਨਾਲ ਲਗਾ ਲਈ। ਹੁਣ ਇਹ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਇਹਦੀ ਮੂਹਰੀ ਦੇ ਨਾਲ ਜਿਹੜੀ ਬੁਕਰਮ ਜੜਨੀ ਹੈ, ਉਹ ਕਿਸ ਤਰੀਕੇ ਨਾਲ ਜੜਨੀ, ਤੁਹਾਨੂੰ ਆਪਾਂ ਉਹਦੇ ਬਾਰੇ ਵੀ ਦੱਸਦੇ ਹਾਂ। ਸਭ ਤੋਂ ਪਹਿਲਾਂ ਦੇਖੋ ਆਪਾਂ ਸਾਰਾ ਨੇਫਾ ਜਿਹੜਾ ਕੰਪਲੀਟ ਕਰ ਲਾਂਗੇ। ਦੇਖੋ, ਕਦੇ ਵੀ ਨੇਫੇ ਦੇ ਵਿੱਚ ਵਲ ਨਹੀਂ ਪੈਣਾ ਚਾਹੀਦਾ। ਜਦੋਂ ਆਪਾਂ ਸਲਾਈਆਂ ਲਗਾਉਣੇ ਆ, ਇਹ ਸਲਾਈਆਂ ਬਿਲਕੁਲ ਫੋਲਡ ਕਰਨ ਵੇਲੇ ਇਸ ਤਰ੍ਹਾਂ ਬਿਲਕੁਲ ਬਰਾਬਰ ਆਉਣੀਆਂ ਚਾਹੀਦੀਆਂ ਨੇ। ਇਸ ਤਰ੍ਹਾਂ।
ਹੁਣ ਦੇਖੋ ਇੱਧਰਲੀ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਆਪਣੇ ਨੇਫੇ ਦੇ ਵਿੱਚ ਬਿਲਕੁਲ ਵੀ ਵਲ ਨਹੀਂ ਪਿਆ। ਹੁਣ ਆਪਾਂ ਇੱਥੋਂ ਇਹਨੂੰ ਦੇਖੋ ਚਿੜੀ ਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਆਪਾਂ ਪੱਕੀ ਸਿਲਾਈ ਲਗਾਤੀ। ਹੁਣ ਇਸੇ ਤਰ੍ਹਾਂ ਆਪਾਂ ਇੱਧਰਲੀ ਸਾਈਡ ਨੂੰ ਵੀ ਇਸ ਤਰ੍ਹਾਂ ਫੋਲਡ ਕਰਨਾ ਗਾ ਤੇ ਇਹਦੇ ਉੱਪਰ ਵੀ ਆਪਾਂ ਪਹਿਲਾਂ ਪੱਕੀ ਸਿਲਾਈ ਲਗਾਉਣੀ ਆ ਥੋੜੀ ਜੀ ਇਸ ਤਰ੍ਹਾਂ। ਹੁਣ ਇਹ ਕੱਪੜੇ ਨੂੰ ਵੀ ਆਪਾਂ ਇਸ ਤਰ੍ਹਾਂ ਫੋਲਡ ਕਰਨਾ। ਹੁਣ ਸਾਰਾ ਜਿਹੜਾ ਨੇਫਾ ਜਿਹੜਾ ਆਪਣਾ ਬਰਾਬਰ ਆਇਆ ਬਿਲਕੁਲ, ਇਹਦੇ ਵਿੱਚ ਆਪਣੇ ਕੋਈ ਵਲ ਨਹੀਂ ਪਿਆ ਹੈਗਾ ਤੇ ਬਿਲਕੁਲ ਆਪਣਾ ਕੱਪੜਾ ਜਿਹੜਾ ਇੱਕ ਸਾਰ ਜਿਹੜਾ ਆਪਾਂ ਫੋਲਡ ਕੀਤਾ ਹੈਗਾ ਇਹਦੇ ਵਿੱਚ। ਇਹ ਸਾਰਾ ਜਿਹੜਾ ਆਪਾਂ ਦੇਖੋ ਫੋਲਡ ਕਰ ਲਿਆ ਨੇਫਾ। ਹੁਣ ਇਹਦਾ ਤੁਸੀਂ ਦੇਖ ਸਕਦੇ ਹੋ ਆਪਣਾ ਭੋਰਾ ਵੀ ਇਹਦੇ ਵਿੱਚ ਕੋਈ ਵਲ ਨਹੀਂ ਪਿਆ, ਕੁਝ ਨਹੀਂ ਹੋਇਆ। ਬਹੁਤ ਸੋਹਣਾ ਜਿਹੜਾ ਨੇਫਾ ਮੁੜ ਕੇ ਆਪਣਾ ਤਿਆਰ ਹੈਗਾ, ਆਪਾਂ ਤੁਹਾਨੂੰ ਦਿਖਾਉਣੇ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਣਾ ਜਿਹੜਾ ਨੇਫਾ ਮੁੜ ਕੇ ਦੇਖੋ ਬਿਲਕੁਲ ਰੈਡੀ ਕਰ ਲਿਆ ਆਪਾਂ ਇਸ ਤਰ੍ਹਾਂ ਸਾਰੀ ਸਲਵਾਰ ਦੇ ਉੱਪਰ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਹੁਣ ਇਹਦੇ ਨੀਚੇ ਦੀ ਮੂਹਰੀ ਦੇ ਨੀਚੇ ਆਪਾਂ ਜਿਹੜੀ ਬੁਕਰਮ ਲਗਾਉਣੀ ਹੈ ਉਹ ਆਪਾਂ ਕਿਸ ਤਰੀਕੇ ਨਾਲ ਲਗਾਉਣੀ, ਆਪਾਂ ਤੁਹਾਨੂੰ ਉਹਦੇ ਬਾਰੇ ਵੀ ਦੱਸਦੇ ਹਾਂ। ਹੁਣ ਆਪਣੇ ਕੋਲੇ ਦੇਖੋ ਇਹ 1 ਮੀਟਰ ਦੇ ਉੱਪਰੋਂ ਕੱਪੜਾ ਹੈਗਾ ਲੰਬਾਈ ਦੇ ਵਿੱਚ ਇਸ ਤਰ੍ਹਾਂ। ਇਹ ਪੱਟੀ ਜਿਹੜੀ 1 ਮੀਟਰ ਦੇ ਲੰਬਾਈ ਤੋਂ ਜ਼ਿਆਦਾ ਹੈਗੀ ਇਹ, ਇਹਦੇ ਨਾਲ ਆਪਾਂ ਬੁਕਰਮ ਜਿਹੜੀ ਅਟੈਚ ਕਰਾਂਗੇ। ਇਹ ਬੁਕਰਮ ਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ, ਤੁਹਾਨੂੰ ਆਪਾਂ ਦਿਖਾਉਣੇ ਆ। ਇਹਦੇ ਉੱਪਰ ਆਪਾਂ ਸਾਰੇ ਕੱਪੜੇ ਨਾਲ ਦੇਖੋ ਇਹ ਜਿਹੜੀ ਬੁਕਰਮ ਆ ਸਾਰੀ ਆਪਾਂ ਇਸ ਤਰ੍ਹਾਂ ਇਹਨੂੰ ਲੁਕੋਵਾਂਗੇ ਇਸ ਤਰ੍ਹਾਂ। ਇਹਨੂੰ ਆਪਾਂ ਇਸ ਤਰ੍ਹਾਂ ਬੁਕਰਮ ਨੂੰ ਸਾਰੀ ਨੂੰ ਜਿਹੜਾ ਇਹਦੇ ਨਾਲ ਆਪਾਂ ਲੁਕੋ ਲਾਂਗੇ। ਤੁਸੀਂ ਦੇਖ ਸਕਦੇ ਹੋ ਸਾਰੀ ਮੈਂ ਜਿਹੜੀ ਬੁਕਰਮ ਦੇ ਉੱਪਰ ਲੀਰ ਆ ਜਿਹੜੀ ਲਗਾ ਲਈ ਇਸ ਤਰ੍ਹਾਂ।
ਹੁਣ ਇਹ ਤੋਂ ਆਪਾਂ ਇਹ ਕੱਪੜੇ ਨੂੰ ਜਿਹੜਾ ਕੱਟ ਕਰਾਂਗੇ। ਇਹਦੇ ਨਾਲ ਆਪਾਂ ਅੱਧਾ ਅੱਧਾ ਇੰਚ ਜਿਹੜਾ ਕੱਪੜਾ ਰੱਖਾਂਗੇ ਇਸ ਤਰ੍ਹਾਂ, ਜ਼ਿਆਦਾ ਨਹੀਂ ਰੱਖਣਾ, ਅੱਧੇ ਤੋਂ ਇੱਕ ਅੱਧਾ ਸੂਤ ਆਪਾਂ ਘੱਟ ਰੱਖਾਂਗੇ। ਇਹ ਆਪਾਂ ਦੇਖੋ ਇਸ ਤਰ੍ਹਾਂ ਬੁਕਰਮ ਦੇ ਉੱਪਰ ਜਿਹੜੀ ਲੀਰ ਲਗਾ ਕੇ ਆਪਾਂ ਇਸ ਤਰ੍ਹਾਂ ਇੱਕ ਕੱਪੜਾ ਲਗਾ ਕੇ ਤਿਆਰ ਕਰ ਲਈ। ਹੁਣ ਆਪਾਂ ਇਹਦੇ ਦੋ ਭਾਗ ਕਰ ਲਾਂਗੇ ਇਸ ਤਰ੍ਹਾਂ। ਇਸ ਤਰ੍ਹਾਂ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਸੈਂਟਰ ਦੇ ਵਿੱਚ ਟੋਕਾ ਲਗਾ ਲਾਂਗੇ, ਬਿਲਕੁਲ ਇਸ ਤਰ੍ਹਾਂ ਸੈਂਟਰ ਕਰ ਲਾਂਗੇ ਇਹਦਾ ਇਸ ਤਰ੍ਹਾਂ। ਉਧਰੋਂ ਆਪਾਂ ਕਰਾਂਗੇ ਜਿਹੜੇ ਆਪਣੇ ਪੌਂਚੇ ਨੇ ਨੀਚੇ ਤੋਂ ਸੈਂਟਰ ਕਰਾਂਗੇ ਆਪਾਂ ਇਹਨਾਂ ਦਾ, ਬਿਲਕੁਲ ਇਸ ਤਰ੍ਹਾਂ ਸੈਂਟਰ ਕਰ ਲਾਂਗੇ ਆਪਾਂ। ਉਸੇ ਤਰ੍ਹਾਂ ਆਪਾਂ ਦੂਸਰੀ ਸਾਈਡ ਤੇ ਵੀ ਜਿਹੜੀ ਟੋਕ ਲਗਾਵਾਂਗੇ ਇੱਕ ਹਲਕੀ ਜੀ। ਹੁਣ ਇਹਦੇ ਉੱਪਰ ਆਪਾਂ ਬੁਕਰਮ ਨੂੰ ਰੱਖਾਂਗੇ, ਜਿਹੜੀ ਇਹ ਵਾਲੀ ਬੁਕਰਮ ਆਪਣੇ ਕੋਲ, ਇਹਦੇ ਉੱਪਰ ਦੇਖੋ ਬਿਲਕੁਲ ਸੈਂਟਰ ਤੇ ਸੈਂਟਰ ਨੂੰ ਕਰਕੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਸਿਲਾਈ ਲਗਾਵਾਂਗੇ। ਉਸੇ ਤਰ੍ਹਾਂ ਆਪਾਂ ਦੇਖੋ ਇਹਦੇ ਨਾਲ ਹੀ ਦੂਸਰੀ ਸਾਈਡ ਤੇ ਵੀ ਲਗਾ ਲਾਂਗੇ। ਹੁਣ ਆਪਾਂ ਇਹਦੇ ਉੱਪਰ ਇੱਕ ਪੱਕੀ ਸਿਲਾਈ ਲਗਾਵਾਂਗੇ ਇਸ ਤਰੀਕੇ ਨਾਲ, ਵਿੱਚ ਫੋਲਡ ਕਰ ਲਾਂਗੇ ਚੰਗੀ ਤਰ੍ਹਾਂ। ਤੇ ਇਹ ਆਪਾਂ ਇਹਦੇ ਵਿੱਚ ਇੱਕ ਚੀਜ਼ ਦਾ ਧਿਆਨ ਰੱਖਣਾ, ਜਦੋਂ ਆਪਾਂ ਇਹ ਵਾਲੀ ਸਿਲਾਈ ਲਗਾਉਣੇ ਆ, ਬਿਲਕੁਲ ਇਹ ਕੋਰਨਰ ਦੇ ਉੱਪਰ ਸਿਲਾਈ ਲਗਾਉਣੇ, ਤਾਂ ਆਪਣੀ ਜਿਹੜੀ ਇਹ ਸਿਲਾਈ ਹੈ ਇਹ ਨਾ ਆਈਸਲੋਟ ਹੋਵੇ ਨਾ ਆਈਸਲੋਟ, ਇਹਨੂੰ ਬਿਲਕੁਲ ਇਸ ਤਰ੍ਹਾਂ ਸਿੱਧਾ ਰੱਖਣਾਗਾ ਆਪਾਂ, ਜਿਹਦੇ ਨਾਲ ਆਪਣੀ ਬੁਕਰਮ ਦੇ ਵਿੱਚ ਕਦੇ ਵੀ ਮੂਹਰੀ ਦੇ ਵਿੱਚ ਵਲ ਨਹੀਂ ਪੈਂਦਾ। ਇਸ ਤਰ੍ਹਾਂ।
ਇਹਨੂੰ ਆਪਾਂ ਸਾਰੇ ਨੂੰ ਕੰਪਲੀਟ ਕਰਾਂਗੇ। ਇਹ ਕਰਨ ਤੋਂ ਬਾਅਦ ਇੱਕ ਆਪਾਂ ਇਹਦੇ ਉੱਪਰ ਪੈਰ ਪੈਰ ਦੀ ਸਿਲਾਈ ਹੋਰ ਲਗਾਵਾਂਗੇ ਇਸ ਤਰ੍ਹਾਂ। ਇਹ ਸਿਲਾਈ ਲਗਾਉਣ ਵੇਲੇ ਵੀ ਧਿਆਨ ਰੱਖਣਾ, ਆਪਾਂ ਕੱਪੜੇ ਦੇ ਵਿੱਚ ਕਦੇ ਵੀ ਵਲ ਨਹੀਂ ਪੈਣ ਦੇਣਾ। ਉਸ ਤੋਂ ਬਾਅਦ ਇੱਕ ਸਿਲਾਈ ਆਪਾਂ ਹੋਰ ਲਗਾਉਣੀ ਹੈ। ਉਹ ਸਿਲਾਈ ਲਗਾਉਣੀ ਜਿਹੜੀ ਆਪਾਂ ਦੂਸਰੀ ਸਾਈਡ ਤੋਂ ਬੁਕਰਮ ਇਹਦੇ ਨਾਲ ਅਟੈਚ ਕਰਨੀ ਹੈ ਇਸ ਤਰ੍ਹਾਂ। ਇਹਦੇ ਤੇ ਵੀ ਆਪਾਂ ਨੂੰ ਜਿਹੜਾ ਥੋੜਾ ਧਿਆਨ ਦੇਣਾ ਪੈਂਦਾ ਜਦੋਂ ਵੀ ਆਪਾਂ ਸਿਲਾਈ ਲਗਾਉਣੇ ਆ। ਦੇਖੋ, ਇਹ ਬਿਲਕੁਲ ਸਿਲਾਈ ਹੈ ਜਿਹੜੀ ਪੌਂਚੇ ਵਾਲੀ ਹੈ, ਬਿਲਕੁਲ ਸਿੱਧੀ ਰਹੇ ਇਸ ਤਰ੍ਹਾਂ। ਤੇ ਗੂਠੇ ਦੇ ਨਾਲ ਦੇਖੋ ਆਪਾਂ ਨੇ ਇੱਥੇ ਧਿਆਨ ਰੱਖਣਾ ਗਾ ਵੀ ਬਿਲਕੁਲ ਸੇਧ ਦੇ ਵਿੱਚ ਜਿਹੜੀ ਆਪਣੀ ਸਿਲਾਈ ਲੱਗ ਰਹੀ ਹੈ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਆਪਾਂ ਬੁਕਰਮ ਨਾਲ ਅਟੈਚ ਕਰਕੇ ਤੇ ਤੁਹਾਨੂੰ ਇਹਦੀ ਸਲਵਾਰ ਦੀ ਜੜਾਈ ਕਰਨ ਦਾ ਤਰੀਕਾ ਦੱਸਿਆਗਾ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਦੇਖੋ, ਆਪਾਂ ਪੂਰੀ ਬਰੀਕੀ ਦੇ ਨਾਲ ਪੂਰੀ ਹਰ ਇੱਕ ਚੀਜ਼ ਤੁਹਾਨੂੰ ਪੂਰਾ ਇੱਕ ਇੱਕ ਪੁਆਇੰਟ ਆਪਾਂ ਜਿਹੜਾ ਪੂਰੀ ਬਰੀਕੀ ਦੇ ਨਾਲ ਸਮਝਾਇਆ ਹੈਗਾ। ਜੇਕਰ ਤੁਹਾਨੂੰ ਕਿਸੇ ਵੀ ਚੀਜ਼ ਦੀ ਸਮਝ ਨਹੀਂ ਆਉਂਦੀ, ਤੁਸੀਂ ਸਾਨੂੰ ਕਮੈਂਟਾਂ ਰਾਹੀਂ ਤੇ ਸਾਡੇ ਦਿੱਤੇ ਗਏ WhatsApp number ਦੇ ਉੱਪਰ ਮੈਸੇਜ ਕਰਕੇ ਸਾਨੂੰ ਤੁਸੀਂ ਡਾਇਰੈਕਟਲੀ ਜਿਹੜਾ ਕਾਲ ਵੀ ਕਰ ਸਕਦੇ ਹੋ ਤੇ ਸਾਨੂੰ ਪੁੱਛ ਸਕਦੇ ਹੋ ਵੀ ਜਿਹੜੀ ਇਹਦੇ ਬਾਰੇ ਆਪਾਂ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ ਕਿ ਉਹ ਕਿਸ ਤਰੀਕੇ ਨਾਲ ਤੁਹਾਨੂੰ ਉਹਦੇ ਵਿੱਚੋਂ ਕੀ ਤੁਹਾਨੂੰ ਸਮਝ ਨਹੀਂ ਲੱਗਿਆ ਜਾਂ ਉਹਦੇ ਬਾਰੇ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ। ਤਾਂ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।